ਉਹ ਵਾਦੀ ਨਹੀਂ ਆਈ ਬਸ ਆਉਂਦੇ ਨੇ ਹੋਈ ਖਰਾਉੜੇ ਤੋਂ ਹੀ ਚੱਲੇ ਸੀ ਹਾਂਜੀ ਇੱਥੇ ਨਾ ਆਕੇ ਗੱਡੀ ਤਾਂ ਪਤਾ ਨਹੀਂ ਕੀ ਹੋਇਆ ਵੀ ਮਤਲਬ ਇਹ ਡਰਾਈਵਰ ਸਾਹਿਬ ਦੱਸ ਸਕਦੇ ਨੇ ਵੀ ਇਹਦੀ ਕਮਾਣੀ ਹੋਈ ਆ ਕੀ ਹੋਇਆ ਇਹਦਾ ਟ੍ਰੀ ਹੋਇਆ ਸਟੀering ਫ੍ਰੀ ਹੋਇਆ ਹੂੰ ਤੇ ਉਹ ਨਾਪੇ ਨੇ ਸਰ ਉਹ ਦੱਸ ਸਕਦੇ ਨੇ ਇੱਥੇ ਕਿ ਬੈਲੈਂਸ ਵਿਗੜ ਗਿਆ ਮੈਂ ਤਾਂ ਬਾਰੀ 'ਚ ਖੜਾ ਸੀ ਮੋਦੀ ਬਾਰੀ ਸਰ ਅੱਛਾ ਟਿਕਟਾ ਕੱਟ ਰਿਹਾ ਸੀ ਲਾਈ ਚਾਰ ਪੰਜ ਟਿਕਟਾ ਕੱਟੇ ਨੇ ਖਰਾਉੜੇ ਤੋਂ ਜਿਹਦੇ ਨੂੰ ਪਤਾ ਬੈਲੈਂਸ ਮੈਂ ਤਾਂ ਮਸੀਨ ਵੀਰੇ ਇੱਥੇ ਹੈਟਾ ਕਰ ਗਈ ਲੱਭ ਰਿਹਾ ਕਿੰਨੇ ਕੁ ਸਵਾਰੀਆਂ ਤੀਆਂ ਇਹਦੀਆਂ ਹੋਣਗੇ ਸਰ 100 ਦੇ ਕਰੀਬ ਹੋਣਗੇ ਸੋ। ਅੱਛਾ ਜੀ। ਇੰਨੀਆਂ ਸਵਾਰੀਆਂ ਤੇ ਬੈਠ ਨਹੀਂ ਸਕਦੀਆਂ ਜੀ। ਅਲਾਉਟ ਤਾਂ ਸਾਰੀ 45 ਸਵਾਰੀਆਂ। ਹਾਂ ਇਹ ਫਿਰ ਸਰਾਇਆ ਫਿਰ ਤੋਂ ਬਾਦੀਆ ਪਿੰਡਾਂ ਦੇ ਰੂਟ ਨੇ। ਬੱਚੇ ਸਾਰੇ ਸਟੂਡੈਂਟਾਂ ਨੇ ਜਾਣਾ ਹੁੰਦਾ ਪੜ੍ਹਨ ਬੱਚੇ ਪਟਿਆਲੇ ਜਾਂਦੇ ਨੇ। ਤੇ ਫਿਰ ਉਹਨਾ ਕਰਕੇ ਸਾਨੂੰ ਪਤਾ ਹੀ ਹੁਣ ਆਪਾਂ ਕਿਹਨੂੰ ਜਵਾਬ ਦੇਈਏ ਜੀ। ਕਿੰਨੇ ਕੁ ਬੱਚਿਆਂ ਦੇ ਸੱਟਾਂ ਲੱਗਿਆ ਜਾਂ ਸਵਾਰੀਆਂ ਸੱਟਾਂ। ਬੱਚਿਆਂ ਦੇ ਸਾਰੇ ਬਾਕੀ ਦਾ ਛੋਟੇ ਮੋਟੇ ਸੱਟਾਂ ਲੱਗੀਆਂ ਨੇ। ਤਣ ਚਾਰ ਸਵਾਰੀਆਂ ਸੀਰੀਅਸ ਮੀ। ਅੱਛਾ ਹਾਂਜੀ ਉਹ ਕਿੱਥੇ ਭੇਜਦੇ ਆਂ ਪਾਸੇ ਟਟਾਰ ਕੇ ਅੰਦਰ ਆਈ ਫੇਰ ਤੇ ਦੋਤਾ ਇੱਕ ਨਾਬਿਆ ਡਰਾਈਵਰ ਸਾ ਮੇਰਾ ਅੱਛਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਸਹੀ ਸਮਝ ਸਰਕਾਰ ਤਾਂ ਇਹ ਹੈ ਜੀ ਇਸ ਗੱਡੀਆਂ ਨਵੇਂ ਪਈ ਜਾਣ ਬਸ ਉਹ ਅੱਛਾ ਹਾਂਜੀ ਇਹ ਅਸਲੀ ਕਾਰਨ ਤਾਂ ਇਹ ਓਵਰ ਲੋਡ ਕਰਤੀ ਹੋਇਆ ਹੈ ਆਹ ਗੱਡੀਆਂ ਫਿਰ ਤੁਹਾਨੂੰ ਪਤਾ 100 ਤੋਂ ਸਵਾਰੀ ਹੈਗੀ ਨਹੀਂ ਸਰ 100 ਦੇ ਕੋਸਾ ਕੀ ਨਾਂ ਆਪਣਾ ਜੀ ਹਰਵਿੰਦਰ ਸਿੰਘ ਜੀ ਕਹਿੰਦਾ ਹੈ ਕਿ ਬੱਸ ਦਾ 700 ਜ਼ਿਆਦਾ ਰਕ ਓਵਰਲੋਡ ਕਾਰਨ ਹੋਇਆ ਜੀ ਇਹਦੀ ਬੱਸ ਹੈ 52 ਸਿੱਟੇ ਦਾਸ ਹੈ ਉਹਨੂੰ ਤਕਰੀਬਨ 140 40 50 ਪਲਾਸ ਸਵਾਰੀਆਂ ਚੜ੍ਹਦੀਆਂ ਨੇ ਜੇ ਡਰਾਈਵਰ ਬਾਈ ਚਾਂਸ ਕੋਈ ਅੱਡਾ ਓਵਰਲੋਡ ਹੋਣ ਕਾਰਨ ਕਾਰਨ ਛੱਡ ਦਿੰਦਾ ਤਾਂ ਇਹਨਾਂ ਦਾ ਇੱਕ ਟੋਲ ਫਰੀ ਨੰਬਰ ਆ ਉਹ ਤੇ ਲੋਕ ਸ਼ਿਕਾਇਤ ਵੀ ਕਰਦੇ ਉਹਨਾਂ ਤੇ ਤੇ ਮਜਬੂਰਨ ਡਰਾਈਵਰ ਨੂੰ ਹਰ ਅੱਡੇ ਤੇ ਬੱਸ ਰੋਕਣੀ ਪੈਂਦੀ ਹੈ ਓਵਰਲੋਡ ਦਾ ਕਾਰਨ ਮੇਨ ਐਕਸੀਡੈਂਟ ਦਾ ਕਾਰਨ ਹੈਗਾ ਓਵਰਲੋਡ ਗੱਡੀ ਦਾ ਕੋਈ ਮੇਜਰ ਪ੍ਰੋਬਲਮ ਆਨ ਕਰਕੇ ਕਮਾਣੀ ਦੀ ਜਾਂ ਟਾਇਰ ਦੀ ਜਿਹੜੇ ਕਰਕੇ ਗੱਡੀ ਓਵਰਲੋਡ ਹੋਣ ਕਾਰਨ ਸਾਈਡ ਤੇ ਜਾਂਦੀ ਜਿਆਦਾਤਰ ਮਤਲਬ ਵਿਦਿਆਰਥੀਆਂ ਨੇ ਇਹਦੇ ਵਿੱਚ ਵੀ ਵਿਦਿਆਰਥੀਆਂ ਤੋਂ ਛੱਡ ਕੇ ਜੇ ਇਲਾਵਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈ ਸਰਕਾਰ ਨੇ ਇਹਦੇ ਵਿੱਚ ਕੋਈ ਸੋਧ ਕਰਨੀ ਚਾਹੀਦੀ ਹੈ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਉਮਰ ਦੇ ਕਾਟਨ ਕਰਨਾ ਚਾਹੀਦਾ ਹਰ ਬੰਦੇ ਨੂੰ ਫ੍ਰੀ ਨਹੀਂ ਚਾਹੀਦਾ ਇਹ ਸਿਸਟਮ ਕਿਉਂ ਫ੍ਰੀ ਹੋਣ ਕਾਰਨ ਹਰ ਬੰਦਾ ਰੋਡ ਵੇਜ ਨੂੰ ਡੀਕਦਾ ਹੈ ਪ੍ਰਾਈਵੇਟ ਅਦਾਰਾ ਜਿਹੜਾ ਟਰਾਂਸਪੋਰਟ ਹੈ ਉਹ ਇਹ ਆਧਾਰ ਕਾਰਡ ਦੇ ਸਿਸਟਮ 'ਚ ਫੇਲ ਹੋ ਚੁੱਕੀ ਹੈ ਤੇ ਉਹਦੇ ਨਾਲ ਇਹਨੂੰ ਸੋਧ ਕਰਕੇ ਤੇ ਉਹ ਵੀ ਰੋਟੀ ਖਾਂਦੇ ਰਹਿ ਜਾਣਗੇ ਤੇ ਇਹਨਾਂ ਦੀ ਓਵਰਲੋਡਿੰਗ ਹੈ ਜਿਹੜੀ ਉਹ ਘੱਟ ਜੂਗੀ ਜਿਹੜਾ ਸਿਸਟਮ ਹੈ ਮੇਨ ਇਹ ਆਧਾਰ ਕਾਰਡ ਫ੍ਰੀ ਹੋਣ ਕਾਰਨ ਓਵਰਲੋਡ ਬੱਸ ਜ਼ਿਆਦਾ ਤੀ ਉਹਦੇ ਕਰਕੇ ਇਹ ਹਾਦਸਾ ਹੋਇਆ ਤੇ ਇਹ ਤੋਂ ਇਲਾਵਾ ਆਪਾਂ ਪੰਜਾਬ ਚ ਹੋਰ ਦੇਖਦੇ ਆ ਸਾਰੇ ਸਿਸਟਮ ਵੀ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ ਕੋਈ ਤਾਕੀ ਚੋਂ ਡਿੱਗ ਜਾਂਦਾ ਕੋਈ ਕਿਵੇਂ ਕੋਈ ਕਿਵੇਂ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਤੇ ਪੀਆਰਟੀਸੀ ادارے ਨੂੰ ਵੀ ਇਹ ਸਿਸਟਮ ਚ ਸੁਧਾਰ ਲਿਓ ਛੋਟੇ ਹਸਾ ਨਾ ਕਿੰਦੀਆਂ ਕਿ ਤ ਸਵਾਰੀਆਂ ਦੀਆਂ तकरीबन 140 ਦੇ ਕਰੀਬ 150 ਦੇ ਕਰੀਬ 10 ਦੇ ਨੇ ਜਿਹੜੀਆਂ ਸਵਾਰੀਆਂ ਵਿੱਚੋਂ ਕਨੇ ਵੀ ਪੂਰੀ ਓਵਰਲੋਡ ਕੀਤੀਆਂ ਤੱਕਿਆਂ ਤੱਕ ਭਰੀ ਹੋਈ ਬੱਸ ਤੇ ਸੁਨੇਲ ਦਾ ਟਾਈਮ ਹੈ ਜੀ ਹਰ ਬੰਦੇ ਨੇ ਕੰਮ ਤੇ ਜਾਣਾ ਜਾਂ ਬੱਚੇ ਨੇ ਪੜ੍ਹਨ ਜਾਣਾ ਤੇ ਬੀਬੀਆਂ ਨੂੰ ਹੁੰਦਾ ਵੀ 7:30 ਦਾ ਟਾਈਮ ਹੈ ਇਸ ਤੋਂ ਬਾਅਦ तकरीबन 12:00 ਵਜੇ ਟਾਈਮ ਹੈ ਸਰਕਾਰੀ ਜਿਹੜਾ ਜਿਹੜਾ ਆਧਾਰ ਕਾਰਡ ਵਾਲਾ ਫ੍ਰੀ ਵਾਲਾ ਸਿਸਟਮ ਉਹਦੇ ਕਰਕੇ ਬੀਬੀਆਂ ਸਾਰੀਆਂ ਇੱਥੇ ਆਉਂਦੀਆਂ ਨੇ ਕੋਰ ਵਾਲੇ ਬੱਚੇ ਕੋਈ ਟਾਈਮ ਨਹੀਂ ਮਿਲਦਾ ਇਹ ਵਸ ਤੋਂ ਬਾਅਦ 12 ਵਜੇ ਦਾ ਟਾਈਮ ਹੈ ਸਰਕਾਰੀ ਟਾਈਮ ਆ ਉਹ ਤਕਰੀਬਨ 11:30 ਵਜੇ ਅਗਲਾ ਟਾਈਮ ਆ ਸਰਕਾਰੀ ਉਹ 11:30 ਵਜੇ ਇਹ ਵਸਦਾ ਕਿਤੇ ਹੁੰਦੀ ਹੈ ਇਹ ਤਕਰੀਬਨ 7:10 ਤੇ ਮੱਲੇ ਵਾਲ ਤੋਂ ਚੱਲਦੀ ਹੈ ਜੀ 7:00 ਤੇ 7:30 ਚ ਪੂਰੇ ਆ ਜਾਂਦੇ ਨੇ ਪਰ ਇਹ ਜੇ ਮੂਰੋ ਟੱਕੇ ਪਾਰ ਕੇ ਨਾਲ ਲੱਗਨ ਰੋਸ ਵਾਹੜੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ ਬੈਜ ਦੀ ਬੈਗ ਫਲਾਇ ਦੇ ਕੱਢ ਕੇ ਮੋਬਾਈਲ ਗਿਰੇ ਪੈ ਜੀ ਮੋਬਾਈਲ ਫਲਾਇ ਨਹੀਂ ਜੀ ਟੱਪਲ ਫੂਟ ਸਾਲ ਕੋ ਫਾਰਮ ਵਿੱਚੇ ਗਿਰੇ ਪੈ ਦੀ ਦੋ ਵਾਰੀਆਂ ਨਾਲ ਕਿੰਨੇ ਕਿਸੀ ਸਵਾਰੀਆਂ ਜਿਹੜੀਆਂ ਸਵਾਰੀਆਂ ਤਕਰੀਬਨ 100 ਦੇ ਕਰੀਬ ਸਵਾਰੀਆਂ ਹੈਗੀਆਂ ਜੀ ਕੈਪੈਸਿਟੀ ਤਾਂ ਮਤਲਬ 30-35 ਦੀ ਹੈ ਜੀ ਕੰਪੈਸਟੀ 55 ਦੀ ਹੈ ਜੀ 55 ਦੀ 55 ਦੀ ਸਵਾਰੀਆਂ ওভারਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ ਵਿੱਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਖਾ ਕੇ ਕੱਟੀ ਜਾਣੀ ਤਾਂ ਇਹ ਤਾਂ ਹੈਗੇ ਨਹੀਂ ਘਟੋੜ 30-35 ਦੇ ਹੈਗੇ ਨਹੀਂ 35 ਹਾਂ ਜੀ ਕਿੱਥੇ ਲੈ ਗਏ ਸੀ ਉਹਨੇ ਐਂਬੂਲੈਂਸ ਲੈ ਕੇ ਗਏ ਨਹੀਂ ਕੁਝ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਨੇ ਕੀ ਪਤਾ ਰਹਿ ਹੋਗਾ ਅੱਗੇ ਕਰ ਲਈ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤੁਹਾਨੂੰ ਕੁਝ ਨਹੀਂ ਬਦਲ ਗਿਆ ਇਸ ਤਾਂ ਡਿਗੀ ਵੀ ਦੇਖਿਆ ਜੇ ਉਧਰ ਭੱਜਿਆ ਜਾਨੂੰ ਗਿਰੀ ਬੀਜੀ ਬਸ ਉਰੇ ਆਉਂਗੇ ਨਹੀਂ ਅੱਛਾ ਹਾਂ ਜੀ ਤੁਸੀਂ ਹੋਰ ਕੀ ਦੇਖਿਆ ਅਗੇ ਇੱਥੇ ਆ ਕੇ ਅਸੀਂ ਦੇਖਿਆ ਜੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਵਾ ਉਹ ਟਾਣੀਆਂ ਨੂੰ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾਦੇ ਆਂ ਵਿੱਚੋਂ ਅੱਛਾ ਠੀਕ ਆਹ ਗਈ ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕਮਾ ਕਰ ਅਸੀਂ ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਗੱਡੀਆਂ ਦੇ ਸੀ ਪਰ ਇਹ ਕਟਵੜ 70 80 ਸਵਾਰੀਆਂ ਦੇ ਸੀ ਜਿੱਦੇ ਸਕੂਲ ਵਾਲੇ ਬੱਚੇ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰਸੀ ਬੱਸ ਸਰੋਬਸ ਵੀਡੀਓ ਨਹੀਂ ਪਤਾ ਲੱਗਿਆ ਪਹਿਲਾਂ ਹੋ ਚੁੱਕਿਆ ਸਰ ਇਹ ਓਵਰਸੀ ਬੱਸ ਬੱਸ 'ਚ ਸਵਾਰੀਆਂ ਓਵਰ ਸੀਗੀਆਂ ਹਾਂ ਸਭ ਤੋਂ ਉੱਤੇ ਸਵਾਰੀ ਸੀਗੀ ਸਭ ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਾਰੀ ਰਹੀ ਸੀ ਕਿੰਝ ਚੱਲਦੀ ਹੈ ਬੱਸ ਇਹ ਸਰ ਮੱਲੇਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਆਸੀਂ ਬਹੁਤ ਜ਼ਿਆਦਾ ਸੰਦੋ ਸੰਨੀ ਲਗਵੀ ਕਰਨਾ ਕਿਸ ਤਰ੍ਹਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਦ ਨੂੰ ਬੁਲਾਇਆ ਜੀ ਔਰੇ ਬਰ ਕਾਰਾਂ ਰੋਕ ਕੇ ਕਾਰਾਂ ਚਲੇ ਬਾਦ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਈ ਸਰ ਕਟਵਰ 30 40 ਹੈਗੇ ਨਹੀਂ 30 40 ਠੀਕ ਹਾਂ ਆ ਜੋ ਫਿਰ ਦਿੰਦੇ ਨੇ ਵੀ ਤੂੰ ਆਡਾ ਨਹੀਂ ਕਰਕੇ ਆ ਨਹੀਂ ਕਰਕੇ 52 ਸੀਟਾਂ ਬਾਸ ਬੱਸ ਦੀ ਬਿਨਾਮਾ ਤੋਂ ওভারਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਫਟਾ ਵੀ ਤਾਂ ਹੀ ਟੁੱਟੇ ওভারਲੋਡ ਹਾਂ ওভারਲੋਡ ਕਰਕੇ 133 33 ਸਵਾਰੀਆਂ ਨੇ ਮੇਰੇ ਕੋਲ ਡਾਕਟਰ ਬੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਡਰਾਈਵਰ ਪੀਸੀ ਤਨੇ ਦਰਸ਼ਨ ਹੋਦੀ ਅੱਛਾ ਹਾਂਜੀ ਇਹਦਾ ਬੜਾ ਟੁੱਟਣ ਘਾਰ ਨਹੀਂ ਗੱਲ ਉਹ ਜਿਹੜੀ ਅਣਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆਈ ਤੱਕਾ ਕਰਦੀ ਆ ਸ਼ਰੇਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਐ ਤੁਸੀਂ ਸਮਝੋ ਨੀ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਸਾਰੀ ਚੜ੍ਹਦੀ ਆ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲਾ ਚਾਰ ਕਿੱਟ ਨੇ ਜਾਂਦੀਆਂ ਖੰਨੇੋਂ ਪੜਿਆਲੇ ਪੜਿਆਲੇੋਂ ਖੰਨੇ ਚੌਸਰ ਲੱਗਦੇ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇ ਵਾਲ ਤੋਂ ਚੱਲਦੀ ਐ ਕਾਲਸਨਾ ਹੋ ਗਿਆ ਜੱਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਅਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀਆਂ ਜੇ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਸ ਫੇਰ ਨਹੀਂ ਹਾਸਾ ਨਹੀਂ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 333 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ ਫੇਰ ਵੀ ਇੰਸਪੈਕਟਰ ਸਾਡੇ ਨਾਲ ੱੱਕਾ ਕਰਦੇ ਨੇ ਵੀ ਤੂੰ ਜ ਹੋਨ ਆਇਆ ਉਹਦਾ ਹੁਣ ਜੇ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰ ਲੋਡ ਡੇਲੀ ਓਵਰ ਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀਆਂ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ ਜੇ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕੀ ਸੜਨ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਟੈਂਕ ਤੇ ਲੈਂਟਰ ਦੇ ਟੈਂਕ ਲੇ ਕੇ ਡਰਾਈਵਰ ਨੂੰ ਐਂਬੂਲੈਂਸ ਲਿਆਉਂਦੇ ਹੋ 400 ਸਸ ਨਾਲ ਕਿ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਇੱਕ ਬੰਦੇ ਬਰ ਦਾ ਮੁੰਡਾ ਦੀ ਲੱਤ ਟੁੱਟ ਗਈ ਇੱਕ ਕੁੜੀ ਦੇ ਬਰ ਤੇ ਇੱਕ ਕੁੜੀ ਦੀ ਡੁੱਟੀ ਨੁਕਸਾਨ ਬਹੁਤ ਇਹ ਓਵਰ ਇਹ ਕਿੰਨੇ ਦਾ ਜਗ੍ਹਾ ਨਹੀਂ ਹੈ ਕੋਈ ਹੋਰ ਵੀ ਬੱਟਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਚੀਜ਼ ਹੈ ਕੁਝ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂਜੀ ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ ਠੀਕ ਹੈ